ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਵਧਦੇ ਹਾਂ ਅਗਲੀ ਖਬਰ ਵੱਲ। ਆਪਣੇ ਫਨ ਦਾ ਮੁਜ਼ਾਹਰਾ ਕਰਕੇ ਲੋਕਾਂ ਦੇ ਦਿਲਾਂ ਵਿੱਚ ਜਗ੍ਹਾ ਬਣਾਉਣ ਵਾਲੇ ਗਾਇਕਾਂ ਵਿੱਚੋਂ ਕੁਝ ਅਜਿਹੇ ਵੀ ਨੇ ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਦੀ ਬਜਾਏ ਇਸ ਨੂੰ ਨਿਘਾਰ ਵੱਲ ਲਿਜਾਣ ਵਿੱਚ ਪੂਰਾ ਢਿੱਲ ਲਾਇਆ ਹੋਇਆ ਹੈ। ਇਹਨਾਂ ਗਾਇਕਾਂ ਵੱਲੋਂ ਲਗਾਤਾਰ ਅਸ਼ਲੀਲ ਅਤੇ ਭੱਦੀ ਸ਼ਬਦਾਵਲੀ ਵਾਲੇ ਗੀਤ ਗਾਏ ਜਾ ਰਹੇ ਨੇ। ਇਹਨਾਂ ਗਾਇਕਾਂ ਖਿਲਾਫ ਮੋਰਚਾ ਖੋਲ੍ਹੀ ਬੈਠੇ ਇਸਤਰੀ ਜਾਗ੍ਰਿਤੀ ਮੰਚ ਵੱਲੋਂ ਆਪਣੇ ਐਲਾਨੇ ਗਏ ਪ੍ਰੋਗਰਾਮ ਤਹਿਤ ਅੱਜ ਸੂਬੇ ਦੇ ਪੰਜ ਸ਼ਹਿਰਾਂ ਵਿੱਚ ਇਹਨਾਂ ਗਾਇਕਾਂ ਦੇ ਪੁਤਲੇ ਸਾੜ ਕੇ ਰੋਸ ਮੁਜ਼ਾਹਰਾ ਕੀਤਾ ਗਿਆ।
ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਸੁਣਾਉਂਦੇ ਹਾਂ ਇਹ ਗੀਤ
ਪੰਜਾਬੀਏ ਜ਼ਬਾਨੇ ਨੀ ਰਕਾਨੇ ਮੇਰੇ ਦੇਸ ਦੀ ਏ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ ਨੀ।
ਤੇ ਹੁਣ ਸੁਣੋ ਇਹਨਾਂ ਗਾਇਕਾਂ ਦੇ ਗੀਤਾਂ ਨੂੰ।
ਹਵੇਲੀ ਵਿੱਚ ਪਹੁੰਚ ਸੋਹਣਿਆ ਵੇ, ਮੈਂ ਲੱਗੀਆਂ ਦੇ ਬੋਲ ਪਕਾਉਣੀ ਆ। ਨਿੰਮ ਥੱਲੇ ਬੈਠ ਜਾ ਵਿਛਾ ਕੇ ਚਾਦਰਾਂ ਵੇ ਚੰਨਾ ਆਉਣੀ ਆ। ਨਿੰਮ ਥੱਲੇ ਬੈਠ ਜਾ ਵਿਛਾ ਕੇ ਚਾਦਰਾਂ ਵੇ ਚੰਨਾ ਆਉਣੀ ਆ।
ਹੁਣ ਤੁਸੀਂ ਸਮਝ ਜਾਓਗੇ ਕਿ ਪੰਜਾਬੀ ਜ਼ੁਬਾਨ ਦੀ ਨੁਹਾਰ ਫਿੱਕੀ ਕਿਉਂ ਪੈਂਦੀ ਜਾ ਰਹੀ ਹੈ। ਸਿਰਫ ਫਿੱਕੀ ਨਹੀਂ, ਬਲਕਿ ਇਹਨਾਂ ਗਾਇਕਾਂ ਵੱਲੋਂ ਗਾਏ ਜਾਣ ਵਾਲੇ ਅਸ਼ਲੀਲ ਅਤੇ ਭੱਦੀ ਸ਼ਬਦਾਵਲੀ ਦੇ ਗੀਤਾਂ ਕਾਰਨ ਪੰਜਾਬੀ ਜ਼ੁਬਾਨ ਦੇ ਨਾਲ-ਨਾਲ ਪੰਜਾਬੀਆਂ ਦੇ ਸਿਰ ਵੀ ਸ਼ਰਮ ਨਾਲ ਝੁਕ ਰਹੇ ਨੇ। ਪਰ ਅਜਿਹੇ ਗਾਇਕਾਂ ਤੇ ਨਕੇਲ ਕੱਸਣ ਲਈ ਹੁਣ ਇਸਤਰੀ ਜਾਗਰਤੀ ਮੰਚ ਵੱਲੋਂ ਮੋਰਚਾ ਖੋਲ੍ਹਿਆ ਗਿਆ ਏ। ਇਸ ਨੇ ਪਿਛਲੇ ਦਿਨੀ ਇਹ ਐਲਾਨ ਕੀਤਾ ਸੀ ਕਿ ਲੱਚਰ ਗਾਇਕਾਂ ਅਤੇ ਲੱਚਰ ਗਾਇਕੀ ਦੇ ਖਿਲਾਫ ਵਿੱਢੇ ਸੰਘਰਸ਼ ਦੀ ਆਪਣੀ ਅਗਲੀ ਕੜੀ 'ਚ ਇਹ ਦਿਲਜੀਤ, ਗਿੱਪੀ ਗਰੇਵਾਲ, ਗੀਤਾ ਜੈਲਦਾਰ, ਹਨੀ ਸਿੰਘ ਅਤੇ ਮਿਸ ਪੂਜਾ ਦੇ ਪੁਤਲੇ ਸਾੜਨਗੇ ਅਤੇ ਆਪਣੇ ਮਿੱਥੇ ਪ੍ਰੋਗਰਾਮ ਤਹਿਤ ਜਿੱਥੇ ਸੂਬੇ ਦੇ ਬਾਕੀ ਸ਼ਹਿਰਾਂ ਵਿੱਚ ਇਹਨਾਂ ਦੇ ਪੁਤਲੇ ਸਾੜੇ ਗਏ, ਉੱਥੇ ਹੀ ਅੱਜ ਜਲੰਧਰ ਵਿੱਚ ਇਹਨਾਂ ਗਾਇਕਾਂ ਦੇ ਪੁਤਲੇ ਸਾੜ ਕੇ ਮੁਜ਼ਾਹਰਾ ਕੀਤਾ ਗਿਆ। ਇਹਨਾਂ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਉਕਤ ਗਾਇਕਾਂ ਵੱਲੋਂ ਆਪਣੇ ਗੀਤਾਂ ਰਾਹੀਂ ਔਰਤ ਨੂੰ ਇੱਕ ਇਸਤੇਮਾਲ ਕੀਤੇ ਜਾਣ ਵਾਲੀ ਵਸਤੂ ਬਣਾ ਕੇ ਪੇਸ਼ ਕੀਤਾ ਜਾਂਦਾ ਏ।
ਆਪਣਾ ਸਮਾਨ ਵੇਚਣ ਲਈ ਜਿਹੜੇ ਗੀਤਕਾਰ ਆ, ਜੋ ਗਲਤ ਮਲਤ ਹੈਗਾ ਉਹ ਗਾ ਰਹੇ ਆ। ਅਸਲ ਦੇ ਵਿੱਚ ਇਦਾਂ ਨਹੀਂ ਹੈਗੀ, ਕਿਉਂਕਿ ਜਿਹੜੀ ਔਰਤ ਆ, ਇਹਦੀ ਜੇ ਇਹਦੇ ਬਾਰੇ ਅਸੀਂ ਪੂਰੀ ਘੋਖ ਕਰਨੀ ਹੋਵੇ ਤਾਂ ਸਾਡਾ ਇਤਿਹਾਸ ਗਵਾਹ ਆ ਕਿ ਜਦੋਂ ਦੇਸ਼ ਆਜ਼ਾਦ ਨਹੀਂ ਹੋਏ, ਉਸ ਆਜ਼ਾਦੀ ਦੀ ਲੜਾਈ ਤੋਂ ਲੈ ਕੇ ਅੱਜ ਤੱਕ ਔਰਤ ਨੇ ਬਹੁਤ ਸਾਰੀਆਂ ਕੁਰਬਾਨੀਆਂ ਦਿੱਤੀਆਂ। ਉਹਨਾਂ ਕੁਰਬਾਨੀਆਂ ਨੂੰ, ਉਹਨਾਂ ਜਿਹੜੀਆਂ ਜਿਹੜੀਆਂ ਉਹਦੀਆਂ ਦਿੱਤੀਆਂ ਕੁਰਬਾਨੀਆਂ, ਉਹਨਾਂ ਨੂੰ ਕਿਉਂ ਨਹੀਂ ਯਾਦ ਕੀਤਾ ਜਾਂਦਾ? ਉਹਨਾਂ ਗੱਲਾਂ ਨੂੰ ਕਿਉਂ ਨਹੀਂ ਦੁਹਰਾਇਆ ਜਾਂਦਾ, ਤਾਂ ਜੋ ਕਿ ਔਰਤ ਦੇ ਵਿੱਚ ਲੜਨ ਦੀ ਜਿਹੜੀ ਸ਼ਕਤੀ ਆ ਉਹ ਪੈਦਾ ਹੋਵੇ? ਕਿਉਂ ਔਰਤ ਨੂੰ ਅਬਲਾ ਜਾਂ ਕਮਜ਼ੋਰ ਦਿਖਾਇਆ ਜਾਂਦਾ, ਜਾਂ ਉਹਨੂੰ ਕਿਉਂ ਭੋਗ ਵਿਲਾਸ ਦੀ ਚੀਜ਼ ਬਣਾ ਕੇ ਰੱਖਿਆ ਜਾਂਦਾ?
ਸੋ ਜਿੱਥੇ ਇਸਤਰੀ ਜਾਗਰਤੀ ਮੰਚ ਵੱਲੋਂ ਇਹਨਾਂ ਨਿਘਾਰ ਵੱਲ ਜਾਂਦੀ ਪੰਜਾਬੀ ਗਾਇਕੀ ਨੂੰ ਬਚਾਉਣ ਦਾ ਉਪਰਾਲਾ ਕੀਤਾ ਜਾ ਰਿਹਾ ਏ, ਉੱਥੇ ਹੀ ਪ੍ਰਵਾਸੀ ਪੰਜਾਬੀਆਂ ਦੀ ਵੀ ਇਹ ਹੰਭਲੇ 'ਚ ਇੱਕ ਅਹਿਮ ਭੂਮਿਕਾ ਬਣਦੀ ਹੈ। ਐਨ ਆਰ I ਵੀਰਾਂ ਨੂੰ ਵੀ ਲੱਖਾਂ ਰੁਪਏ ਦੇ ਕੇ ਆਪਣੇ ਵਿਆਹ ਸਮਾਗਮਾਂ ਤੇ ਇਹਨਾਂ ਗਾਇਕਾਂ ਨੂੰ ਬੁਲਾਉਣ ਤੋਂ ਸੰਕੋਚ ਕਰਨਾ ਚਾਹੀਦਾ ਏ, ਤਾਂ ਹੀ ਤੁਸੀਂ ਇਸ ਨੇਕ ਕੰਮ 'ਚ ਆਪਣਾ ਯੋਗਦਾਨ ਪਾ ਸਕਦੇ ਹੋ। ਜਲੰਧਰ ਤੋਂ ਚੇਤਨ ਸਰੋਆ ਦੇ ਨਾਲ ਬਿਊਰੋ ਰਿਪੋਰਟ, ਜਸ ਪੰਜਾਬੀ।